ਆਮ ਆਦਮੀ ਪਾਰਟੀ ਦੇ ਵੱਲੋਂ ਦੋ ਨਵੇਂ ਲੀਡਰਾਂ ਦੀ ਸੂਚੀ ਜਾਰੀ ਕੀਤੀ ਗਈ, ਪਰ ਜਿਸ ਤੋਂ ਬਾਅਦ ਹੁਣ ਸਵਾਲ ਵੱਡੇ ਖੜੇ ਹੋਣ ਲੱਗ ਗਏ ਨੇ। ਮਾਲਵਿੰਦਰ ਕੰਗ ਇੱਕ ਇਹੋ ਜਿਹੇ ਆਮ ਆਦਮੀ ਪਾਰਟੀ ਲੀਡਰ ਨੇ ਜਿਹੜੇ ਲੋਕਾਂ ਦੇ ਵਿੱਚ ਪਿਆਰੇ ਜਾਂਦੇ ਨੇ, ਜਿਨ੍ਹਾਂ ਨੂੰ ਲੋਕ ਪਸੰਦ ਵੀ ਕਰਦੇ ਨੇ, ਸੁਣਨਾ ਪਸੰਦ ਕਰਦੇ ਨੇ। ਹੁਣ ਤੱਕ ਜਿਹੜੀਆਂ ਵੀਡੀਓਜ਼ ਬਣਾਈਆਂ ਮਾਲਵਿੰਦਰ ਕੰਗ ਨੇ, ਬੜੀਆਂ ਹੀ ਤਫਸੀਲ ਦੇ ਨਾਲ ਉਹਨਾਂ ਵੀਡੀਓਜ਼ ਦੇ ਵਿੱਚ ਆਪਣੇ ਬਿਆਨ ਪੇਸ਼ ਕੀਤੇ ਨੇ। ਹੁਣ ਤੱਕ ਜੋ ਬਿਆਨ ਉਹਨਾਂ ਨੇ ਜਾਰੀ ਕੀਤੇ ਨੇ, ਉਹਨਾਂ ਦੇ ਵਿੱਚ ਬੜੀ ਹੀ ਤਫਸੀਲ ਦੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ, ਭਾਵੇਂ ਕਿਸੇ ਨੂੰ ਜਵਾਬ ਦਿੱਤਾ ਹੋਵੇ, ਕਿਸੇ ਪਾਰਟੀ ਮੈਂਬਰ ਨੂੰ ਜਵਾਬ ਦਿੱਤਾ ਹੋਵੇ ਜਾਂ ਫਿਰ ਕਿਸੇ ਵੱਖਰੀ ਪਾਰਟੀ ਨੂੰ ਜਵਾਬ ਦਿੱਤਾ ਹੋਵੇ, ਬੜੀ ਹੀ ਤਫਸੀਲ ਦੇ ਨਾਲ, ਬੜੇ ਤਰੀਕੇ ਦੇ ਨਾਲ ਤੱਥ ਇਕੱਠੇ ਕਰਕੇ ਮਾਲਵਿੰਦਰ ਕੰਗ ਬੋਲਦੇ ਨਜ਼ਰ ਆਏ ਨੇ, ਯਾਨੀ ਕਿ ਹੋਮਵਰਕ ਕਰਨਾ ਜਾਣਦੇ ਨੇ। ਪਰ ਕੀ ਸਿਰਫ ਹੋਮਵਰਕ ਹੀ ਲੋਕ ਸਭਾ ਚੋਣਾਂ ਦੇ ਵਿੱਚ ਕੰਮ ਆ ਸਕਦਾ ਆ? ਮਾਲਵਿੰਦਰ ਕੰਗ ਨੂੰ ਅਨੰਦਪੁਰ ਸਾਹਿਬ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉੱਥੇ ਦੀ ਉਮੀਦਵਾਰੀ ਦਿੱਤੀ ਗਈ ਹੈ, ਔਰ ਕੀ ਇਹ ਉਮੀਦਵਾਰੀ ਮਾਲਵਿੰਦਰ ਕੰਗ ਪੁਗਾ ਸਕਣਗੇ? ਅਨੰਦਪੁਰ ਸਾਹਿਬ ਦੀ ਸੀਟ ਇੱਕ ਇਹੋ ਜਿਹੀ ਸੀਟ ਹੈ ਜਿਹੜੀ ਹੁਣ ਤੱਕ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾਣੀ ਜਾਂਦੀ ਹੈ। ਇਹਨਾਂ ਦੋਵਾਂ ਪਾਰਟੀਆਂ ਦੀ ਗੜ੍ਹ ਮੰਨਿਆ ਜਾਂਦਾ ਇਹ ਸੀਟ, ਪਰ ਕੀ ਇਸ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਝੰਡਾ ਫਿਰੇਗਾ? ਲੰਘੀਆਂ ਦੋ ਲੋਕ ਸਭਾ ਚੋਣਾਂ ਦੀ ਗੱਲ ਕਰੀਏ, 2014 ਦੀ, 2019 ਦੀ, ਇਹਨਾਂ ਦੋਵਾਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਸੀਟ ਦੇ ਉੱਤੇ ਖਾਸ ਕਰਕੇ ਸ਼ਿਕਸਤ ਦਾ ਸਾਹਮਣਾ ਕਰਨਾ ਪਿਆ, ਇਸ ਸੀਟ ਦੇ ਉੱਤੇ ਹਾਰ ਦਾ ਸਾਹਮਣਾ ਕਰਨਾ ਪਿਆ। ਦੋਵੇਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਆਮ ਆਦਮੀ ਪਾਰਟੀ ਇੱਥੇ ਆਪਣਾ ਝੰਡਾ ਨਹੀਂ ਫਹਿਰਾ ਸਕੀ, ਪਰ ਕੀ ਮਾਲਵਿੰਦਰ ਕੰਗ ਹੁਣ ਇਸ ਸੀਟ ਦੇ ਉੱਤੇ ਝੰਡਾ ਫਹਿਰਾ ਸਕਣਗੇ? ਮਾਲਵਿੰਦਰ ਕੰਗ ਜ਼ਰੂਰ ਇਸ ਸੀਟ ਦੇ ਉੱਤੇ ਦਾਅਵੇਦਾਰੀ ਠੋਕ ਰਹੇ ਸੀ ਔਰ ਉਸ ਤੋਂ ਬਾਅਦ ਉਮੀਦਵਾਰ ਵੀ ਉਹਨਾਂ ਨੂੰ ਐਲਾਨ ਦਿੱਤਾ ਗਿਆ, ਪਰ ਕੀ ਹੁਣ ਇਹ ਉਮੀਦਵਾਰੀ ਕੋਈ ਚੰਗਾ ਚੰਨ ਚਾੜ ਸਕੇਗੀ? ਕਿਸੇ ਸਹੀ ਤਰੀਕੇ ਦੇ ਨਾਲ ਇਸ ਉੱਤੇ ਜਿੱਤ ਹਾਸਲ ਕੀਤੀ ਜਾ ਸਕੇਗੀ? ਇਹ ਆਪਣੇ ਆਪ 'ਤੇ ਸਵਾਲ ਖੜੇ ਹੋ ਰਹੇ ਨੇ। ਅਨੰਦਪੁਰ ਸਾਹਿਬ ਦੀ ਸੀਟ ਤੋਂ ਮਾਲਵਿੰਦਰ ਕੰਗ ਇਸ ਕੁਰਸੀ ਦੀ ਉਮੀਦਵਾਰੀ ਲਈ ਉਤਾਰੇ ਗਏ ਨੇ, ਪਰ ਗੱਲ ਇਹ ਹੈ ਕਿ ਹੁਣ ਮਾਲਵਿੰਦਰ ਕੰਗ ਨੂੰ ਇੱਥੇ ਸਿਆਸਤ ਵਿੱਚ ਉਤਰ ਕੇ ਲੋਕਾਂ 'ਚ ਵਿਚਰਨਾ ਪਵੇਗਾ ਔਰ ਲੋਕਾਂ ਦੇ ਬਹੁਤ ਸਾਰੇ ਸਵਾਲ ਨੇ ਜਿਹੜੇ ਹੁਣ ਤੱਕ ਦੇ ਕਾਂਗਰਸੀਆਂ, ਅਕਾਲੀ ਲੀਡਰਾਂ ਨੇ ਉਹਨਾਂ ਦੇ ਦਿਮਾਗ ਅੰਦਰ ਪਾਏ ਨੇ। ਬਹੁਤ ਸਾਰੇ ਸਵਾਲ ਨੇ ਜਿਹੜੇ ਲੋਕ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦੇ ਨੇ ਔਰ ਉਹਨਾਂ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਉਹ ਬਹੁਤ ਸਾਰੀਆਂ ਗਾਰੰਟੀਆਂ ਨੇ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਔਰ ਹੁਣ ਤੱਕ ਉਹ ਪੂਰੀਆਂ ਨਹੀਂ ਹੋ ਸਕੀਆਂ। ਐਗਜ਼ਾਮਪਲ ਦੇ ਤੌਰ ਦੇ ਉੱਤੇ 1000 ਰੁਪਏ ਪ੍ਰਤੀ ਮਹੀਨੇ ਦੀ ਗਾਰੰਟੀ ਇੱਕ ਇਹੋ ਜਿਹੀ ਗਾਰੰਟੀ ਹੈ ਜਿਨ੍ਹਾਂ ਉੱਤੇ ਲੋਕ ਸਵਾਲ ਕਰ ਸਕਦੇ ਨੇ, ਲੋਕ ਸਵਾਲ ਕਰਦੇ ਵੀ ਨੇ, ਪੂਰੇ ਪੰਜਾਬ ਦੇ ਵਿੱਚ ਸਵਾਲ ਕੀਤੇ ਜਾਂਦੇ ਨੇ ਔਰ ਹੁਣ ਮਾਲਵਿੰਦਰ ਕੰਗ ਨੂੰ ਵੀ ਇਹ ਸਵਾਲ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੇ ਔਰ ਜਿਸ ਤਫਸੀਲ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਨੇ ਮਾਲਵਿੰਦਰ ਕੰਗ, ਉਹ ਵੀ ਲੋਕ ਜਾਣਦੇ ਨੇ, ਤਾਂ ਜ਼ਾਹਿਰ ਤੌਰ ਦੇ ਉੱਤੇ ਮਾਲਵਿੰਦਰ ਕੰਗ ਦੇ ਨਾਲ ਗੱਲਾਂ ਬਾਤਾਂ ਵੀ ਉਸੇ ਆਧਾਰ ਦੇ ਉੱਤੇ ਕੀਤੀਆਂ ਜਾਣਗੀਆਂ। ਮਾਲਵਿੰਦਰ ਕੰਗ ਅਨੰਦਪੁਰ ਸਾਹਿਬ ਦੀ ਸੀਟ ਦੇ ਉੱਤੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਪਰ ਹੋ ਸਕਦਾ ਕਿ ਲੋਕਾਂ ਦੇ ਕ੍ਰੋਧ ਦਾ ਸਾਹਮਣਾ ਮਾਲਵਿੰਦਰ ਕੰਗ ਨੂੰ ਕਰਨਾ ਪਵੇ, ਉਸੇ ਤਰ੍ਹਾਂ ਜਿਵੇਂ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਨੂੰ ਪਹਿਲੇ ਪਹਿਲੇ ਦਿਨ ਕਰਨਾ ਪੈ ਗਿਆ ਸੀ। ਜੋ ਹਾਲਾਤ ਹੁਣ ਬਣਦੇ ਪਏ ਨੇ, ਜੋ ਸਮੀਕਰਨ ਬਣਦੇ ਪਏ ਨੇ, ਭਾਵੇਂ ਮਾਲਵਿੰਦਰ ਕੰਗ ਦੀ ਉਮੀਦਵਾਰੀ ਫਾਈਨਲ ਹੋ ਚੁੱਕੀ ਹੈ। ਔਰ ਦੂਜੇ ਪਾਸੇ ਜੇ ਗੱਲ ਕਰੀਏ ਹੁਸ਼ਿਆਰਪੁਰ ਦੀ, ਤਾਂ ਕਾਂਗਰਸ ਪਾਰਟੀ ਦੇ MLA doctor ਰਾਜਕੁਮਾਰ ਚੱਬੇਵਾਲ ਜਿਹੜੇ ਨੇ, ਉਹ ਹੁਸ਼ਿਆਰਪੁਰ ਸੀਟ ਤੋਂ ਲੋਕ ਸਭਾ ਚੋਣਾਂ ਲਈ ਉਮੀਦਵਾਰ ਐਲਾਨੇ ਗਏ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਪਾਰਟੀ ਤੋਂ ਟੁੱਟ ਕੇ ਆਉਂਦੇ ਨੇ। ਜਿਸ ਤਰ੍ਹਾਂ ਉਹ ਆਉਂਦੇ ਨੇ, ਹਰ ਕੋਈ ਦੇਖਦਾ, ਹਰ ਕਿਸੇ ਨੂੰ ਪਤਾ ਹੈ ਕਿ ਇਹਨਾਂ ਮਾਮਲਿਆਂ ਨੂੰ ਲੈ ਕੇ, ਖਾਸ ਕਰਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਕੀ ਕੁਝ ਹੁਣ ਤੱਕ ਕਿਹਾ ਜਾ ਚੁੱਕਿਆ। ਇੱਥੋਂ ਤੱਕ ਕਿਹਾ ਗਿਆ ਹੈ ਕਿ ਰਾਜਕੁਮਾਰ ਚੱਬੇਵਾਲ ਨੂੰ ਰਾਤੋਂ ਰਾਤ ਡਰਾ ਦਿੱਤਾ ਗਿਆ ਕਿ ਉਹਨਾਂ ਦੀ ਸਾਰੀ ਰਿਪੋਰਟ ਉਹਨਾਂ ਦੇ ਕੋਲ ਹੈ, ਯਾਨੀ ਕਿ ਪਾਰਟੀ ਦੇ ਕੋਲ ਹੈ, ਔਰ ਇਸੇ ਰਿਪੋਰਟ ਦੇ ਆਧਾਰ ਦੇ ਉੱਤੇ ਅਗਲਾ ਐਕਸ਼ਨ ਫਿਰ ਉਹਨਾਂ ਤੇ ਕੀਤਾ ਜਾਵੇਗਾ। ਇਹੋ ਇਹੋ ਜਿਹੇ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਜਾ ਚੁੱਕੇ ਨੇ। ਖੈਰ, ਜੇ ਗੱਲ ਕਰੀਏ ਡਾਕਟਰ ਰਾਜਕੁਮਾਰ ਚੱਬੇਵਾਲ ਦੀ, ਤਾਂ ਲੋਕ ਫਿਲਹਾਲ ਇਸ ਤਬਦੀਲੀ ਤੋਂ ਖਫਾ ਨੇ। ਜਿੱਥੇ ਕਾਂਗਰਸ ਪਾਰਟੀ ਖਫਾ, ਉੱਥੇ ਹੀ ਲੋਕ ਵੀ ਖਫਾ ਨੇ। ਲੋਕ ਕਹਿੰਦੇ ਨੇ ਕਿ ਕਾਂਗਰਸ ਪਾਰਟੀ ਨੂੰ ਧੋਖਾ ਦੇ ਕੇ ਆਏ ਨੇ, ਕਿਉਂਕਿ ਜਿਸ ਤਰ੍ਹਾਂ ਦੇ ਪ੍ਰਦਰਸ਼ਨ ਵਿਧਾਨ ਸਭਾ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਕਰ ਰਹੇ ਸੀ, ਉਸ ਤੋਂ ਤਾਂ ਇਹੀ ਪ੍ਰਤੀਤ ਹੋ ਰਿਹਾ ਸੀ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਬਿਲਕੁਲ ਖਿਲਾਫ ਨੇ। ਪਰ ਉਹੀ ਖਿਲਾਫਤ ਕਿਸ ਤਰ੍ਹਾਂ ਪੱਖ ਦੇ ਵਿੱਚ ਬਦਲ ਗਈ, ਕਿੱਦਾਂ ਪੱਖ ਪੂਰ ਲਿਆ ਗਿਆ, ਇਹ ਲੋਕਾਂ ਨੇ ਦੇਖਿਆ ਔਰ ਲੋਕ ਹੈਰਾਨ ਰਹਿ ਗਏ, ਜਿਸ ਤੋਂ ਬਾਅਦ ਹੁਣ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਉਹੀ ਸਵਾਲ ਖੜੇ ਹੋ ਰਹੇ ਨੇ ਜੋ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਉੱਤੇ ਖੜਾਏ ਗਏ। ਖੈਰ, ਇਹ ਗੱਲਾਂ ਜਿਹੜੀਆਂ ਨੇ ਉਹ ਬਰਕਰਾਰ ਨੇ, ਪਰ ਫਿਲਹਾਲ ਦੋਵੇਂ ਸੀਟਾਂ ਦੇ ਉੱਤੇ ਉਮੀਦਵਾਰ ਐਲਾਨੇ ਗਏ ਨੇ ਔਰ ਇਹਨਾਂ ਉਮੀਦਵਾਰਾਂ ਦੇ ਐਲਾਨਣ ਤੋਂ ਬਾਅਦ ਆਮ ਆਦਮੀ ਪਾਰਟੀ ਦੀਆਂ ਇਹ ਸੀਟਾਂ ਕੀ ਯਕੀਨੀ ਬਣਾਈਆਂ ਜਾ ਸਕਦੀਆਂ ਜਾਂ ਨਹੀਂ, ਇਹ ਫਿਲਹਾਲ ਸਵਾਲੀਆ। ਇਹ ਬਿਆਨ ਫਿਲਹਾਲ ਕਿਤੇ ਨਾ ਕਿਤੇ ਸਵਾਲਾਂ ਦੇ ਘੇਰ 'ਚ ਘਿਰਿਆ ਹੋਇਆ। ਆਉਂਦੇ ਸਮੇਂ ਨੂੰ ਕੀ ਹੁੰਦਾ ਅਨੰਦਪੁਰ ਦੀ ਸੀਟ ਤੇ ਔਰ ਦੂਜੇ ਪਾਸੇ ਹੁਸ਼ਿਆਰਪੁਰ ਦੀ ਸੀਟ ਤੇ, ਸਮਾਂ ਦੱਸੇਗਾ ਕਿ ਅਨੰਦਪੁਰ ਦੇ ਲੋਕ ਹੁਣ ਤੱਕ ਦਾ ਇਤਿਹਾਸ ਵਾਪਸ ਬਦਲਣਗੇ ਜਾਂ ਨਹੀਂ। ਜਿਹੜੀਆਂ ਦੋ ਵਾਰੀ ਇਲੈਕਸ਼ਨਸ ਆਮ ਆਦਮੀ ਪਾਰਟੀ ਦੇ ਲੀਡਰ ਹਾਰੇ ਨੇ, ਉਹਨਾਂ ਦੇ ਵਿੱਚ ਹੁਣ ਇੱਕ ਹੋਰ ਇਜ਼ਾਫਾ ਹੋ ਕੇ ਉਹ ਹੈਟ੍ਰਿਕ ਹੋਵੇਗਾ ਜਾਂ ਫਿਰ ਮਾਲਵਿੰਦਰ ਕੰਗ ਉਸ ਲੜੀ ਨੂੰ ਤੋੜ ਕੇ ਤੇ ਝੰਡਾ ਫਹਿਰਾਉਣਗੇ ਅਨੰਦਪੁਰ ਸਾਹਿਬ ਦੇ ਵਿੱਚ, ਉਹ ਸਮਾਂ ਰਹਿੰਦਿਆਂ ਦੱਸਦੇ ਰਵਾਂਗੇ। ਪਰ ਦੂਜੇ ਪਾਸੇ ਹੁਸ਼ਿਆਰਪੁਰ ਦੇ ਵਿੱਚ ਕੀ ਬਣਦਾ, ਉਹ ਵੇਖਣ ਦੀ ਗੱਲ ਹੋਵੇਗੀ। ਅਕਾਲੀ ਦਲ ਦੇ ਵੱਲੋਂ ਧਾਕੜ DHO ਨੂੰ ਆਪਣੀ ਪਾਰਟੀ 'ਚ ਜੁਆਇਨ ਕੀਤਾ ਗਿਆ ਹੈ, ਐਲਾਨਣਗੇ ਨਹੀਂ ਐਲਾਨਣਗੇ ਸਮਾਂ ਦੱਸੇਗਾ। ਫਿਲਹਾਲ ਇਹੀ ਚਰਚਾਵਾਂ ਨੇ ਕਿ ਉਹਨਾਂ ਨੂੰ ਐਲਾਨਿਆ ਜਾਵੇਗਾ, ਪਰ ਦੂਜੇ ਪਾਸੇ ਹੁਸ਼ਿਆਰਪੁਰ ਦੀ ਸੀਟ ਕੀ ਕਹਿੰਦੀ ਹੈ, ਉਹ ਵੀ ਆਉਂਦੇ ਕੁਝ ਦਿਨਾਂ 'ਚ ਸਾਹਮਣੇ ਆ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.